ਪਿੰਡ ਧਾਰੀਵਾਲ ਭੋਜਾ ਦਾ ਇੱਕ 20 ਸਾਲਾ ਨੌਜਵਾਨ ਯੁਵਰਾਜ ਸਿੰਘ ਰੋਜ਼ੀ ਰੋਟੀ ਕਮਾਉਣ ਦੇ ਲਈ 1.5 ਸਾਲ ਪਹਿਲਾਂ ਅਮਰੀਕਾ ਗਿਆ ਸੀ। ਅਚਾਨਕ ਦਿਲ ਦਾ ਦੌਰਾ ਪੈਣ ਨਾਲ ਉਸ ਦੀ ਮੌਤ ਹੋ ਗਈ। ਇਸ ਘਟਨਾ ਦੇ ਨਾਲ ਜਿੱਥੇ ਪਿੰਡ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਮਾਂ ਆਪਣੇ ਪੁੱਤ ਯੁਵਰਾਜ ਸਿੰਘ ਨੂੰ ਰੋ ਰੋ ਕੇ ਵਾਜਾਂ ਮਾਰ-ਮਾਰ ਬੁਲਾ ਰਹੀ ਹੈ। ਉੱਥੇ ਹੀ ਪਰਿਵਾਰ ਵੱਲੋਂ ਸਰਕਾਰ ਨੂੰ ਅਤੇ ਐਨਆਰਆਈ ਵੀਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਯੁਵਰਾਜ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਵਿੱਚ ਉਹਨਾਂ ਦੀ ਮਦਦ ਕਰਨ। ਪਰਿਵਾਰ ਨੇ ਦੁਖੀ ਹਿਰਦੇ ਨਾਲ ਕਿਹਾ ਹੈ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਪਹਿਲਾਂ ਹੀ ਕਰਜ਼ਾ ਚੁੱਕ ਕੇ ਬਾਹਰ ਭੇਜਿਆ ਸੀ ਅਤੇ ਉਹ ਹੁਣ ਅਸਮਰਥ ਨੇ।
ਪੁੱਤ ਮੈਨੂੰ ਵਾਪਸ ਦੇ ਦਿਓ, ਮੇਰਾ ਪੁੱਤ ਵਾਪਸ ਦੇ ਦਿਓ। ਇਹ ਮੈਂ ਕਿੰਨੀ ਤੁਹਾਡੇ ਜਰੀਏ ਕਹਿੰਦੀ, ਮੇਰਾ ਪੁੱਤ ਵਾਪਸ ਦੇ ਦਿਓ, ਜਿੱਦਾਂ ਵੀ ਹੈਗਾ ਉੱਦਾਂ ਦਾ ਦੇ ਦਿਓ। ਸਾਲ ਹੋ ਗਿਆ, 1.5 ਸਾਲ ਹੋ ਗਿਆ ਵਾ। ਕੱਲ੍ਹ 10 ਵਜੇ ਗੱਲ ਹੋਈ ਮੇਰੀ ਇੱਧਰ ਦੇ ਟਾਈਮ ਦੇ ਨਾਲ। ਚੰਗੀਆਂ ਭਲੀਆਂ ਗੱਲਾਂ ਕਰਕੇ ਕਰਨ ਡਿਆ ਸੀ ਮੇਰੇ ਨਾਲ, ਰੋਟੀ ਰੂਟੀ ਖਾਣ ਡਿਆ ਸੀਗਾ। ਬਾਅਦ ਵਿੱਚ ਮੈਂ ਫੋਨ ਨਹੀਂ ਕੀਤਾ। ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਰਹਿੰਦੀ ਹੁੰਦੀ ਆ, ਪੁੱਛਦੀ ਰਹਿੰਦੀ ਹੁੰਦੀ ਕੀ ਕਰਨ ਡਿਆ ਵਾ। ਅੱਜ ਮੈਂ ਕੱਲ੍ਹ ਕੀਤਾ ਨਾ, ਮੈਨੂੰ ਰਾਤੀ ਸ਼ਾਮੀ 7:30 ਵਜੇ ਉਹਦੇ ਮੁੰਡੇ ਦਾ ਯਾਰ ਦਾ ਫੋਨ ਆਇਆ, ਕਹਿੰਦਾ ਨੰਬਰ ਭੇਜੋ ਮੁੰਡੇ ਨਿੱਕੇ ਨੂੰ, ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ ਭੇਜ। ਆਏ ਜਦੋਂ ਉਹਨੂੰ ਮੈਸੇਜ ਕੀਤਾ, ਕੀ ਗੱਲ ਹੈ? ਕਹਿੰਦਾ ਠੀਕ ਨਹੀਂ ਆ। ਆਏ ਆਂਦੇ ਹਸਪਤਾਲ ਲੈ ਗਏ ਆ। ਅਸੀਂ ਸਾਰੀ ਰਾਤ ਉਡੀਕਾਂ ਕਰਦੇ ਰਹੇ, ਹੁਣ ਵੀ ਆ ਜੇ ਫੋਨ ਠੀਕ ਵਾ। ਆਏ ਮੇਰੇ ਦੋ ਬੇਟੇ ਇੱਕ ਬੇਟੀ ਆ, 20 ਸਾਲ ਦਾ ਹੀਗਾ ਜੇ ਤੇ ਮੇਰਾ ਪੁੱਤ ਜੇ ਜਵਾਨ ਹੀ ਹੋਣ ਡਿਆ ਈ। ਤੁਹਾਨੂੰ ਕਹਿੰਦੀ ਮੇਰਾ ਪੁੱਤ ਦੇ ਦੋ, ਜਿੱਦਾਂ ਦਾ ਵੀ ਹੈਗਾ ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ, ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ। ਔਰ ਰੱਬ ਨੇ ਤੇ ਜਿੰਦਾ ਨਹੀਂ ਉਹਨੂੰ ਕੀਤਾ, ਔਰ ਜਿੱਦਾਂ ਦਾ ਵੀ ਹੈਗਾ ਮੇਰੀ ਝੋਲੀ ਚ ਪਾ ਦੋ।
ਮੇਰਾ ਨਾਮ ਅਜੀਤ ਸਿੰਘ ਜੀ। ਹਾਂਜੀ ਸਰ, ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਸ ਦੀ ਮ੍ਰਿਤਕ ਦੇ ਆਹ ਸਾਰਾ ਕੁਝ ਮੰਨ ਲਓ ਦੇਖਦੇ ਹਾਂ, ਇਹਨਾਂ ਦੇ ਹਾਲਾਤ ਦੇਖਦੇ ਹਾਂ, ਇੱਥੇ ਇਹਨਾਂ ਦੇ ਨਿਵਾਸ ਸਥਾਨ ਪਿੰਡ ਧਾਰੀਵਾਲ ਭੋਜਾ ਵਿਖੇ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚਾਉਣ ਦੀ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ। ਇਸ ਨੂੰ ਤਕਰੀਬਨ 1.5 ਸਾਲ ਹੋ ਗਿਆ ਜੀ। ਤਕਰੀਬਨ 70-75 ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਤਲਬ ਗਿਆ ਸੀ। ਹੁਣ ਹਾਲਤ ਬਹੁਤ ਹੀ ਤਰਸਯੋਗ ਤੁਸੀਂ ਦੇਖ ਹੀ ਰਹੇ ਸਾਰੇ ਜੀ। ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ।
ਹਜੇ ਇਸ ਵਾਰ ਕੁਝ ਕਨਫਰਮ ਨਹੀਂ ਹੋਣ ਡਿਆ ਹੁਣ। ਹਜੇ ਹਾਰਟ ਅਟੈਕ ਹੀ ਦੱਸਿਆ ਜਾ ਰਿਹਾ ਵੀ ਉਹਨੂੰ ਹਾਰਟ ਅਟੈਕ ਹੋਇਆ ਹੈ। ਅਜੇ ਕੁਝ ਕਨਫਰਮ ਨਹੀਂ ਗਾ ਵੀ ਕਿੱਦਾਂ ਡੈਥ ਹੋਈ ਉਹਦੀ। ਪਰ ਕੋਈ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆਇਆ ਜਾਵੇ, ਹਾਂਜੀ, ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ। ਸਰ, ਬਹੁਤ ਮਾੜਾ ਹੈ। ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮਾੜਾ ਹਾਲ ਆ, ਮਾਤਾ ਜੀ ਦਾ ਬਹੁਤ ਮਾੜਾ ਹਾਲ ਆ। ਮੈਂ NRI ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਲਿਆਉਣ 'ਚ ਮਦਦ ਕੀਤੀ ਜਾ ਸਕਦੀ, ਸਾਰੇ ਕਰਨ। ਕੋਈ ਪਰਿਵਾਰ ਦਾ ਬਹੁਤ ਮਾੜਾ ਹਾਲ ਆ। ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗ ਆ ਵੀ ਉਹਦੀ ਡੈੱਡ ਬੋਡੀ ਇੰਡੀਆ ਲਿਆਂਦੀ ਜਾਵੇ।